ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਫਿਰ ਅੱਜ ਲੈ ਕੇ ਆਏ ਤੁਹਾਡੇ ਵਾਸਤੇ RASIYA ਬ੍ਰੈਂਡ ਦੇ ਕੱਟ ਪੀਸ ਹੀ ਲੈ ਕੇ ਆਏ ਹਾਂ। ਵਿੱਚ ਤੁਹਾਨੂੰ ਫਰੈਸ਼ ਸ਼ਰਟਾਂ ਵੀ ਮੈਂ ਪੈਣਗੀਆਂ ਜੀ, ਥੋੜ੍ਹੀਆਂ ਫੈਂਸੀ ਸ਼ਰਟਾਂ ਵੀ ਆਉਣਗੀਆਂ ਕੱਟ ਪੀਸਾਂ ਦੇ ਵਿੱਚ RASIYA ਬ੍ਰੈਂਡ ਦੀਆਂ। ਤੇ ਜਿਹੜਾ ਤੁਹਾਨੂੰ ਪੀਸ ਪੈ ਰਿਹਾ ਇੱਕ ਸੌ ਵੀਹ ਰੁਪਏ ਪਰ ਮੀਟਰ ਪੈ ਰਿਹਾ, ਛੇ ਸੌ ਦਾ ਸੂਟ ਪੈ ਰਿਹਾ। ਸ਼ਰਟਾਂ ਦੀ ਜਿਹੜੀ ਪ੍ਰਾਈਸ ਵੱਖਰੀ ਹੋਊਗੀ, ਠੀਕ ਹੈ ਜੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਲਓ ਜੀ, ਅੱਜ ਅਸੀਂ ਵੀਡੀਓ ਲੱਗੇ ਹਾਂ ਸਟਾਰਟ ਕਰਨ, ਬੜੇ ਸੋਹਣੇ ਜਿਹੇ ਪੀਸ ਲੈ ਕੇ ਆਏ ਤੁਹਾਡੇ ਵਾਸਤੇ, ਚੈੱਕ ਕਰ ਸਕਦੇ ਹੋ ਜੀ। ਇਹ RASIYA ਬ੍ਰੈਂਡ ਦਾ ਗੀਜ਼ਾ ਕਾਟਨ ਹੈ ਜੀ, ਗੀਜ਼ਾ ਕਾਟਨ ਦੀ ਸ਼ਰਟ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਬਣੀ ਹੋਈ ਹੈ, ਬੜਾ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਬੈਕ ਫਰੰਟ ਇਹਦਾ ਸੇਮ ਰਹਿਣ ਵਾਲਾ ਜੀ, ਬੈਕ ਫਰੰਟ ਇਹਦਾ ਸੇਮ ਰਹਿਣ ਵਾਲਾ, ਬੜੀ ਪਿਆਰੀ ਜੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਬਣੀ ਹੈ, ਠੀਕ ਹੈ ਜੀ। ਚਾਰ ਸੌ ਦੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਇਹ ਵਾਲੀ। ਜੇਕਰ ਤੁਸੀਂ ਇਹਦੇ ਨਾਲ ਇਦਾਂ ਮੈਚਿੰਗ ਬਾਟਮ ਲੈਣੀ ਹੈ ਤਾਂ ਤੁਹਾਨੂੰ ਸਾਢੇ ਸੱਤ ਸੌ ਦਾ ਸੂਟ ਪੈਣ ਵਾਲਾ ਜੀ, ਠੀਕ ਹੈ ਜੀ। RASIYA ਬ੍ਰੈਂਡ ਦੀ ਹੀ ਤੁਹਾਨੂੰ ਬਾਟਮ ਮਿਲਣ ਵਾਲੀ ਹੈ, ਜੇਕਰ ਬਾਟਮ ਲੈਣੀ ਹੈ ਤਾਂ ਸਾਢੇ ਸੱਤ ਸੌ ਦਾ ਸੂਟ ਪੈਣ ਵਾਲਾ ਜੀ। ਕੱਲੀ ਸ਼ਰਟ ਚਾਰ ਸੌ ਦੀ ਪੈਣ ਵਾਲੀ ਹੈ ਜੀ। ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਸਾਰੇ ਪੀਸ ਰਹਿਣ ਵਾਲੇ ਆ। ਦੇਖੋ ਜੀ, ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ RASIYA ਬ੍ਰੈਂਡ ਦਾ ਕੰਪਲੀਟ ਸੂਟ ਹੈ ਜੀ, ਨਾਲ ਤੁਹਾਨੂੰ ਇਹਦੇ ਬਾਟਮ ਵੀ ਮਿਲੂਗੀ। ਦੇਖੋ ਸੇਮ ਬਾਟਮ ਆ ਜੀ, ਇਹਦੇ ਵਿੱਚ ਬਾਟਮ ਵੀ ਆਈ ਹੈ, ਕੰਪਲੀਟ ਸੂਟ ਆਇਆ ਇਹ, ਠੀਕ ਹੈ ਜੀ। ਸ਼ਰਟ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਹੈ, ਪੀਚ ਕਲਰ ਹੈ, ਬੈਕ ਫਰੰਟ ਸ਼ਰਟ ਦਾ ਸੇਮ ਰਹਿਣ ਵਾਲਾ। ਦੇਖ ਸਕਦੇ ਹੋ ਤੁਸੀਂ, RASIYA ਬ੍ਰੈਂਡ ਹੈ ਜੀ, RASIYA ਬ੍ਰੈਂਡ ਹੈ ਜੀ ਇਹ। ਪ੍ਰਾਈਸ ਰਹੂਗਾ ਇਸ ਇਹ ਵਾਲੇ ਸੂਟ ਦਾ ਸਾਢੇ ਸੱਤ ਸੌ, ਸਾਢੇ ਸੱਤ ਸੌ ਤੁਹਾਨੂੰ RASIYA ਬ੍ਰੈਂਡ ਦਾ ਇੰਨਾ ਪਿਆਰਾ ਸੂਟ ਮਿਲ ਰਿਹਾ, ਚੈੱਕ ਕਰ ਸਕਦੇ ਹੋ। ਬਾਟਮ ਵੀ ਸੇਮ ਨਾਲ ਮੈਚਿੰਗ ਲੱਗੀ ਹੋਈ ਹੈ ਜੀ ਇਹਦੇ, ਠੀਕ ਹੈ ਜੀ। ਅਗਲਾ ਦੇਖੋ ਜੀ, ਇਹ ਵੀ ਤੁਹਾਨੂੰ ਸੇਮ ਬਾਟਮ ਦੇ ਨਾਲ ਮਿਲਣ ਵਾਲਾ, ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਸ਼ਰਟ ਹੈ। ਚੈੱਕ ਕਰੋ, ਨੀਚੇ ਵੀ ਬੜਾ ਪਿਆਰਾ ਜਿਹਾ ਬਾਰਡਰ ਬਣਿਆ ਹੋਇਆ, ਬੈਕ ਫਰੰਟ ਸੇਮ ਰਹੂਗੀ ਜੀ। RASIYA ਬ੍ਰੈਂਡ ਦੀ ਸ਼ਰਟ ਰਹਿਣ ਵਾਲੀ ਹੈ, ਬੈਕ ਫਰੰਟ ਵੀ ਸੇਮ ਮਿਲਣ ਵਾਲੀ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ। ਇਹਦੇ ਨਾਲ ਵੀ ਤੁਹਾਨੂੰ ਬਾਟਮ ਮਿਲਣ ਵਾਲੀ ਹੈ ਜੀ ਸੇਮ। ਸਾਢੇ ਸੱਤ ਸੌ ਦਾ ਇਹ ਵਾਲਾ ਤੁਹਾਨੂੰ ਸੂਟ ਪੈਣ ਵਾਲਾ ਜੀ। ਚੈੱਕ ਕਰੋ, ਇਹ ਵਾਲੀ ਤੁਹਾਨੂੰ ਮਿਲੂਗੀ ਐਦਾਂ ਹੀ, ਇਹ ਵਾਲੀ ਮਿਲਣੀ ਹੈ ਨਾ ਸੇਮ ਬਾਟਮ। ਚੈੱਕ ਕਰੋ ਜੀ, ਇਹ ਵਾਲੀ ਸੇਮ ਬਾਟਮ ਮਿਲਣੀ ਹੈ ਤੁਹਾਨੂੰ। ਹਜ਼ਾਰ ਬਾਰਾਂ ਸੌ ਵਾਲਾ ਸੂਟ ਸਿਰਫ ਸਾਢੇ ਸੱਤ ਸੌ ਚ ਪੈ ਰਿਹਾ, ਠੀਕ ਹੈ ਜੀ। ਸਾਢੇ ਸੱਤ ਸੌ ਦੇ ਵਿੱਚ ਤੁਹਾਨੂੰ ਸੂਟ ਪੈ ਰਿਹਾ ਜੀ, ਉਹ ਵੀ RASIYA ਬ੍ਰੈਂਡ ਦਾ ਕੱਟ ਪੀਸਾਂ ਦੇ ਵਿੱਚ। ਬਾਟਮ ਵੀ ਤੁਸੀਂ ਦੇਖ ਸਕਦੇ ਹੋ, RASIYA ਬ੍ਰੈਂਡ ਦੀ ਹੀ ਬਾਟਮ ਰਹਿਣ ਵਾਲੀ ਹੈ ਜੀ, ਚੈੱਕ ਕਰ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਹੈ ਜੀ, ਕਾਟਨ ਸਟੱਫ ਬਹੁਤ ਹੀ ਫਾਈਨ ਹੁੰਦਾ RASIYA ਬ੍ਰੈਂਡ ਦਾ। ਜਿਹੜੀਆਂ ਮੇਰੀਆਂ ਭੈਣਾਂ ਬ੍ਰਾਂਡਡ ਸੂਟ ਪਾਉਂਦੀਆਂ ਉਹਨਾਂ ਨੂੰ ਪਤਾ ਹੈ ਵੀ RASIYA ਜਿਹੜਾ ਬ੍ਰਾਂਡ ਹੈ ਕਿਸ ਤਰ੍ਹਾਂ ਦਾ ਸਟੱਫ ਹੈ, ਬਿਲਕੁਲ ਪਿਓਰ ਕਾਟਨ ਸਟੱਫ ਹੁੰਦਾ ਤੇ ਬਹੁਤ ਹੀ ਸੌਫਟ ਵਾਲਾ, ਠੀਕ ਹੈ ਜੀ, ਸੌਫਟ ਵਾਲਾ। ਤੇ ਪ੍ਰਿੰਟ ਵੀ ਤੁਹਾਨੂੰ ਇਹਦੇ ਵਿੱਚ ਯੂਨੀਕ ਜੇ ਮਿਲਦੇ ਆ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ।
ਅਗਲਾ ਦੇਖੋ ਜੀ, ਇਹ ਵੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ। ਇਹ ਇਹਦੇ ਉੱਪਰ ਪੂਰਾ ਥ੍ਰੈਡ ਵਰਕ ਬਣਿਆ ਜੀ, ਬਹੁਤ ਪਿਆਰੀ ਸ਼ਰਟ ਹੈ, ਸੈਂਟਰ 'ਚ ਥ੍ਰੈਡ ਵਰਕ ਬਣਿਆ। ਇਹ ਤੋਂ ਜੇਕਰ ਤੁਸੀਂ ਕੱਲੀ ਸ਼ਰਟ ਲੈਣੀ ਹੈ ਤਾਂ ਤੁਹਾਨੂੰ ਪੰਜ ਸੌ ਦੀ ਪੈਣ ਵਾਲੀ ਹੈ ਜੀ। ਇਹਦੇ ਨਾਲ ਥੋੜੀ ਜਿਹੀ ਬਾਟਮ ਵੀ ਆਈ ਹੈ ਸੇਮ, ਪਰ ਬਾਟਮ ਦੇ ਵਿੱਚ ਥੋੜਾ ਜਿਹਾ ਡਿਫੈਕਟ ਰਹਿਣ ਵਾਲਾ ਹੈ। ਠੀਕ ਹੈ ਜੀ, ਜੇਕਰ ਤੁਸੀਂ ਬਾਟਮ ਬਣਾ ਸਕਦੇ ਹੋ ਐਦਾਂ ਡਿਫੈਕਟ ਕੱਢ ਕੇ, ਤਾਂ ਤੁਹਾਨੂੰ ਤੁਸੀਂ ਇਹ ਵਾਲੀ ਬਾਟਮ ਸਾਡੇ ਕੋਲੋਂ ਲੈ ਸਕਦੇ ਹੋ ਜੀ। ਅੱਜ ਕੱਲ੍ਹ ਸਟ੍ਰੇਟ ਬਾਟਮ ਬਣਾਉਣੀ ਹੈ, ਆਰਾਮ ਨਾਲ ਬਾਟਮ ਬਣ ਜਾਣੀ ਹੈ ਤੁਹਾਡੀ। ਇਹ ਜਿਹੜੀ ਬਾਟਮ ਹੈ ਤੁਹਾਨੂੰ ਸਿਰਫ ਡੇਢ ਸੌ ਰੁਪਏ 'ਚ ਪੈਣ ਵਾਲੀ ਹੈ ਜੀ ਡਿਫੈਕਟ ਕਰਕੇ, ਤੇ ਸ਼ਰਟ ਤੁਹਾਨੂੰ ਪੈਣ ਵਾਲੀ ਹੈ ਜੀ ਸਿਰਫ ਪੰਜ ਸੌ ਦੀ। ਠੀਕ ਹੈ ਜੀ, ਸਾਢੇ ਛੇ ਸੌ ਦੇ ਵਿੱਚ ਤੁਹਾਨੂੰ ਵੇਖੋ ਇੰਨਾ ਸੋਹਣਾ ਸੂਟ ਪੈ ਰਿਹਾ। ਬਾਟਮ ਦੀ ਤੁਸੀਂ ਆਪਸ ਵਿੱਚ ਐਡਜਸਟਮੈਂਟ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲੀ ਸ਼ਰਟ ਦੇਖੋ ਜੀ, ਇਹ ਵਾਲੀ ਸ਼ਰਟ ਵੀ ਜਿਹੜੀ ਪੈਣ ਵਾਲੀ ਹੈ ਤੁਹਾਨੂੰ ਪੰਜ ਸੌ ਦੀ ਪੈਣ ਵਾਲੀ ਹੈ। ਦੇਖੋ ਜੀ, ਸਾਰੀ ਸ਼ਰਟ ਤੇ ਥ੍ਰੈਡ ਵਰਕ ਹੋਇਆ ਜੀ, ਬਿਲਕੁਲ ਪਿਓਰ ਕਾਟਨ ਦੀ RASIYA ਬ੍ਰਾਂਡ ਦੀ ਸ਼ਰਟ ਰਹਿਣ ਵਾਲੀ ਹੈ ਜੀ। ਪੰਜ ਸੌ ਦੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ ਇਹ ਵਾਲੀ। ਠੀਕ ਹੈ ਜੀ, ਇੱਕ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੇ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਮੈਸੇਜ ਕਰ ਸਕਦੇ ਹੋ ਜੀ। ਪਲੀਜ਼ ਫੋਨ ਕਾਲ ਨਾ ਕਰਿਆ ਕਰੋ ਜੀ, ਕਿਉਂਕਿ ਫੋਨ ਕਾਲ ਵੀ ਆਉਂਦੀ ਆ, ਫਿਰ ਮੈਸੇਜ ਆਉਂਦੇ ਆ। ਅਸੀਂ ਇੱਕ ਚੀਜ਼ ਹੀ ਕਰ ਸਕਦੇ ਹਾਂ ਅਟੈਂਡ, ਜਾਂ ਮੈਸੇਜ ਅਟੈਂਡ ਕਰ ਸਕਦੇ ਹਾਂ ਜਾਂ ਫੋਨ ਕਾਲ। ਫੋਨ ਕਾਲ ਲਈ ਸਾਨੂੰ ਪੰਜ ਦਸ ਮਿੰਟ ਲੱਗ ਜਾਂਦੇ ਆ ਗੱਲ ਕਰਨ ਤੇ, ਤੇ ਬਾਕੀ ਮੈਸੇਜ ਛੁੱਟ ਜਾਂਦੇ ਆ। ਫਿਰ ਮੇਰੀਆਂ ਭੈਣਾਂ ਦੀ ਕੰਪਲੇਨ ਰਹਿੰਦੀ ਹੈ ਵੀ ਸਾਡਾ ਮੈਸੇਜ ਨਹੀਂ ਅਟੈਂਡ ਕੀਤਾ, ਸਾਡਾ ਫੋਨ ਕਾਲ ਨਹੀਂ ਅਟੈਂਡ ਕੀਤਾ। ਤੁਸੀਂ ਸਿਰਫ ਸਕਰੀਨਸ਼ਾਟ ਲਓ ਤੇ ਆਪਣਾ ਜਿਹੜਾ ਆਰਡਰ ਬੁੱਕ ਕਰਨ ਲਈ ਆਪਣਾ ਮੈਸੇਜ ਛੱਡ ਸਕਦੇ ਹੋ ਜੀ। ਦੇਖੋ ਜੀ, ਇਹ ਵਾਲੀ ਸ਼ਰਟ ਪੈਣ ਵਾਲੀ ਤੁਹਾਨੂੰ ਸਾਢੇ ਤਿੰਨ ਸੌ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਸ਼ਰਟ। ਚੈੱਕ ਕਰੀ ਚੱਲੋ ਜੀ, ਬਹੁਤ ਪਿਆਰੀ ਸ਼ਰਟ ਰਹੂਗੀ ਜੀ ਇਹ। ਠੀਕ ਹੈ ਜੀ, ਇੱਕ ਇਹ ਵਾਲੀ ਸ਼ਰਟ ਰਹਿਣ ਵਾਲੀ ਹੈ ਜੀ, ਇਹਦੇ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ ਹੈ। ਦੇਖੋ ਜੀ, ਇਹ ਵਾਲੀ ਸ਼ਰਟ ਦੇਖੋ ਜੀ, ਇਹ ਵੀ ਬੜੀ ਪਿਆਰੀ ਜੀ ਸ਼ਰਟ ਮਿਲੂਗੀ ਤੁਹਾਨੂੰ ਪਿਓਰ ਕਾਟਨ ਸਟੱਫ ਦੇ ਵਿੱਚ। ਚੈੱਕ ਕਰੋ ਜੀ, ਇਹਦੇ ਉੱਪਰ ਵੀ ਪੂਰਾ ਥ੍ਰੈਡ ਵਰਕ ਬਣਿਆ ਹੋਇਆ, ਸਾਈਡ ਤੇ ਬਾਜ਼ੂ ਬਣੀਆਂ ਹੋਈਆਂ। ਦੇਖੋ ਜੀ, ਜਿਹੜਾ ਇਹ ਵਾਲਾ ਵਰਕ ਆ ਨਾ, ਕਾਫੀ ਮੇਰੀਆਂ ਭੈਣਾਂ ਨੇ ਪੁੱਛਿਆ ਸੀ ਕਿ ਸ਼ਰਟ ਦੇ ਕੰਪਲੀਟ ਆਉਂਦਾ ਜੀ। ਇੱਥੋਂ ਤੱਕ ਜਿਹੜਾ ਵਰਕ ਹੈ ਜੀ ਅਠਾਰਾਂ ਇੰਚ ਤੱਕ ਆਉਂਦਾ, ਬਾਕੀ ਤੁਸੀਂ ਆਪਣਾ ਜਿੰਨਾ ਮਰਜ਼ੀ ਘੇਰਾ ਬਣਾ ਸਕਦੇ ਹੋਗੇ। ਇਹ ਵਾਲਾ ਜਿਹੜਾ ਵਰਕ ਹੈ ਸਿਰਫ ਅਠਾਰਾਂ ਇੰਚ ਦੇ ਅੰਦਰ ਹੀ ਕੰਪਲੀਟ ਹੋ ਜਾਂਦਾ ਜੀ ਇਹ। ਠੀਕ ਹੈ ਜੀ, ਇਹ ਸਾਡੇ ਕੋਲੇ ਕਈ ਪੀਸ ਸੀਗੇ। ਇੱਕ ਇਹ ਵਾਲਾ ਕਲਰ ਮਿਲਣ ਵਾਲਾ, ਇਹਦੇ ਵਿੱਚ ਇੱਕ ਤੁਹਾਨੂੰ ਫਰੋਜ਼ੀ ਕਲਰ ਮਿਲੂਗਾ ਜੀ। ਇਹ ਵੀ ਬਾਟਮ ਤੁਹਾਨੂੰ ਪੈਣ ਵਾਲੀ ਹੈ ਜੀ ਪੰਜ ਸੌ ਦੀ, ਸ਼ਰਟ ਪੈਣ ਵਾਲੀ ਹੈ ਸੌਰੀ ਪੰਜ ਸੌ ਦੀ, ਬਿਲਕੁਲ ਪਿਓਰ ਕਾਟਨ ਦੀ ਤੇ ਬਹੁਤ ਸੋਹਣਾ ਵਰਕ ਹੋਇਆ ਜੀ ਸ਼ਰਟ ਦੇ ਉੱਪਰ। ਦੇਖੋ ਜੀ, ਅਠਾਰਾਂ ਇੰਚ ਦੇ ਅੰਦਰ ਅੰਦਰ ਇਹ ਵਰਕ ਕੰਪਲੀਟ ਹੋ ਜਾਂਦਾ, ਬਾਕੀ ਤੁਸੀਂ ਸਾਈਡਾਂ ਤੇ ਜਿੰਨਾ ਮਰਜ਼ੀ ਆਪਣਾ ਘੇਰਾ ਰੱਖ ਸਕਦੇ ਹੋ। ਪੰਜ ਸੌ ਦੀ ਤੁਹਾਨੂੰ ਇਹ ਵਾਲੀ ਸ਼ਰਟ ਪੈਣ ਵਾਲੀ ਹੈ ਜੀ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਸਾਡੇ ਕੋਲੋਂ ਬਾਟਮਾਂ ਵੀ ਲੈ ਸਕਦੇ ਹੋ। ਦੇਖ ਸਕਦੇ ਹੋ, ਤੁਹਾਨੂੰ ਅਸੀਂ ਇਹਦੇ ਨਾਲ ਬਾਟਮ ਦਿਖਾਵਾਂਗੇ। ਜੇਕਰ ਕਿਸੇ ਨੇ ਲੈਣੀ ਹੈ ਤਾਂ ਇਹ ਵਾਲੀ ਸ਼ਰਟ ਦੇ ਨਾਲ ਤੁਸੀਂ ਸਾਡੇ ਕੋਲੋਂ ਇਹ ਵਾਲੀ ਬਾਟਮ ਲੈ ਸਕਦੇ ਹੋ। ਠੀਕ ਹੈ ਜੀ, ਇਹਦੇ ਨਾਲ ਵੀ ਤੁਹਾਨੂੰ ਸਲਾਈਟ ਜੀ ਫਰੋਜ਼ੀ ਕਲਰ ਦੀ ਬਾਟਮ ਮਿਲ ਜੂਗੀ। ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਲੈ ਸਕਦੇ ਹੋ ਜੀ, ਲੈਣੀ ਚਾਹੁੰਦੇ ਆ ਤਾਂ ਜੀ। ਹਾਂਜੀ, ਇਹ ਵਾਲਾ ਪੀਸ ਚੈੱਕ ਕਰੋ, ਚੈੱਕ ਕਰੋ ਜੀ, ਇਹ ਵੱਡੇ ਪਣੇ ਦਾ ਢਾਈ ਮੀਟਰ ਰਹਿਣ ਵਾਲਾ ਜੀ। ਠੀਕ ਹੈ ਜੀ, ਵੱਡੇ ਪਣੇ ਦਾ ਢਾਈ ਮੀਟਰ ਰਹੂਗਾ ਜੀ। ਜੇ ਕਿਸੇ ਨੇ ਲੈਣਾ ਤਾਂ ਲੈ ਸਕਦੇ ਹੋ। ਇਹ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ ਜੀ ਐਦਾਂ ਦੀ। ਦੇਖੋ ਜੀ, ਇਹ ਵਾਲੀ ਮੈਚਿੰਗ ਬਾਟਮ ਲੈ ਸਕਦੇ ਹੋ ਜੀ। ਠੀਕ ਹੈ ਜੀ, ਵੱਡੇ ਪਣੇ ਦਾ ਢਾਈ ਮੀਟਰ ਰਹਿਣ ਵਾਲਾ ਹੈ। ਜਿੰਨਾ ਤਾਂ ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ, ਉਹਨਾਂ ਦਾ ਆਰਾਮ ਨਾਲ ਢਾਈ ਮੀਟਰ 'ਚ ਸੂਟ ਬਣ ਜਾਣਾ, ਕੋਈ ਡਬਲ ਪਣਾ ਰਹਿਣ ਵਾਲਾ ਜੀ। ਇਹ ਵਾਲਾ ਸ਼ਰਟ ਪੀਸ ਰਹਿਣ ਵਾਲਾ, ਚੈੱਕ ਕਰੋ ਜੀ, ਇਹ ਸ਼ਰਟ ਪੀਸ ਰਹਿਣ ਵਾਲਾ ਜੀ। ਬਹੁਤ ਪਿਆਰਾ ਪ੍ਰਿੰਟ ਹੈ, RASIYA ਬ੍ਰਾਂਡ ਦੇ ਪੀਸ ਰਹਿਣਗੇ, RASIYA ਬ੍ਰਾਂਡ ਦੇ ਪੀਸ ਰਹਿਣਗੇ। ਇਹ ਵੀ ਸ਼ਰਟ ਪੀਸ ਰਹੂਗਾ ਜੀ। ਪ੍ਰਿੰਟ ਚੈੱਕ ਚੈੱਕ ਕਰੀ ਚੱਲੋ ਜੀ, ਸਕਰੀਨਸ਼ਾਟ ਲੈ ਸਕਦੇ ਹੋ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ, ਪ੍ਰਿੰਟ ਬੜਾ ਪਿਆਰਾ ਜਿਹਾ, ਗ੍ਰੇ ਬਾਟਮ ਨਾਲ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, ਇਹ ਵਾਲੀ ਗ੍ਰੇ ਬਾਟਮ ਲਗਾ ਸਕਦੇ ਹੋ ਜੀ, ਜੇ ਇਹ ਵਾਲੀ ਲਗਾ ਲਓ। ਠੀਕ ਹੈ ਜੀ, ਚੈੱਕ ਕਰੀ ਚਲੋ। ਇਹ ਵੀ ਸ਼ਰਟ ਪੀਸ ਸੀਗਾ ਜੀ ਡਬਲ ਪਣੇ ਦਾ। ਇਹ ਵੀ ਸ਼ਰਟ ਪੀਸ ਰਹੂਗਾ ਜੀ, ਇਹ ਵੀ ਸ਼ਰਟ ਪੀਸ ਰਹੂਗਾ। ਇਹ ਵਾਲਾ ਜਿਹੜਾ ਸੂਟ ਆ ਜੀ, ਇਹ ਇਹ ਸਵਾ ਦੋ ਮੀਟਰ ਰਹਿਣ ਵਾਲਾ ਜੀ। ਠੀਕ ਹੈ ਜੀ, ਸਵਾ ਦੋ ਮੀਟਰ ਰਹਿਣ ਵਾਲਾ। ਇੱਕ ਪੀਸ ਹੋਰ ਮਿਲਣਾ ਤੁਹਾਨੂੰ ਇਹਦੇ ਨਾਲ। ਜੇਕਰ ਕਿਸੇ ਮੇਰੀ ਭੈਣ ਦਾ ਸੂਟ ਬਣਦਾ ਤਾਂ ਲੈ ਸਕਦੇ ਹੋ ਜੀ। ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ, ਆਰਾਮ ਨਾਲ ਬਣੂਗਾ, ਪਣਾ ਜਿਹੜਾ ਡਬਲ ਰਹਿਣ ਵਾਲਾ। ਜਿਹੜੇ ਸੂਟ ਸਾਢੇ ਤਿੰਨ ਦੀ ਕੱਟ ਚ ਆਉਂਦੇ ਆ, ਉਹ ਵਾਲੇ ਪੀਸ ਆ ਜੀ ਇਹ। ਠੀਕ ਹੈ ਜੀ, ਆਹ ਵਾਲਾ ਚੈੱਕ ਕਰੋ ਜੀ। ਫੁੱਲ ਸੂਟ ਦੀ ਪ੍ਰਾਈਸ ਉਹੀ ਪੈਣੀ ਆ ਜੀ, ਛੇ ਸੌ ਦਾ ਸੂਟ ਪੈਣਾ ਤੁਹਾਨੂੰ, ਪਣਾ ਭਲਾ ਵੱਡਾ ਹੋਵੇ ਤੇ ਭਾਵੇਂ ਛੋਟਾ ਹੋਵੇ, ਫੁੱਲ ਸੂਟ ਦੀ ਪ੍ਰਾਈਸ ਛੇ ਸੌ ਪੈਣੀ ਆ ਜੀ। ਇਹ ਵੀ ਸ਼ਾਰਟ ਪੀਸ ਰਹੂਗਾ ਜੀ, ਪ੍ਰਾਈਸ ਤੁਹਾਨੂੰ ਉਹੀ ਪੈਣੀ ਆ ਛੇ ਸੌ ਦੇ ਹਿਸਾਬ ਨਾਲ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਕਿੰਨਾ ਸੋਹਣਾ ਪ੍ਰਿੰਟ ਰਹੂਗਾ ਜੀ ਇਹ ਵਾਲੇ ਸੂਟ ਦਾ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲਗਾ ਸਕਦੇ ਹੋ ਜੀ ਏਦਾਂ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਰਹੂਗਾ, ਬਹੁਤ ਪਿਆਰਾ ਕੱਪੜਾ ਰਹਿਣ ਵਾਲਾ ਜੀ। ਇਹ ਵਾਲਾ RASIYA ਬ੍ਰਾਂਡ ਦਾ ਰਹੂਗਾ, ਬਿਲਕੁਲ ਸੌਫਟ ਪ੍ਰਿੰਟ ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ ਇਹਦਾ। ਠੀਕ ਹੈ ਜੀ, ਇਹਦੇ ਨਾਲ ਤੁਹਾਨੂੰ ਬਾਟਮ ਵੀ ਮਿਲ ਜੂਗੀ। ਦੇਖੋ ਜੀ, ਇਹ ਵਾਲੀ ਬਾਟਮ ਇਹਦੇ ਨਾਲ ਮੈਚ ਹੈ। ਦੇਖੋ ਜੀ, ਅਗਲਾ ਕਲਰ ਚੈੱਕ ਕਰੋ ਜੀ, ਇਹ ਖਾਦੀ ਦੇ ਵਿੱਚ ਰਹਿਣ ਵਾਲੇ ਪੀਸ ਹੈ। ਇਹ ਜਿਹੜੀ ਇੱਕ ਇਹ ਜਿਹੜੀ ਖਾਦੀ ਹੈ ਜੀ, ਜਿਹੜੀ ਕਾਟਨ ਸਟੱਫ ਦੇ ਵਿੱਚ ਆਉਂਦੀ ਨਾ ਖਾਦੀ, ਉਹ ਵਾਲੀ ਹੈ ਜੀ। ਇਹ ਕਾਟਨ ਸਟੱਫ ਦੇ ਵਿੱਚ ਖਾਦੀ ਆਉਂਦੀ ਹੈ। ਪੂਰਾ ਕੰਪਲੀਟ ਸੂਟ ਮਿਲੂਗਾ ਜੀ ਤੁਹਾਨੂੰ ਵੱਡੇ ਪਣੇ ਦੇ ਵਿੱਚ, ਸਾਢੇ ਤਿੰਨ ਮੀਟਰ ਦੀ ਕੱਟ 'ਚ ਮਿਲੂਗਾ ਜੀ ਇਹ ਵਾਲਾ ਸੂਟ। ਬਿਲਕੁਲ ਪਿਓਰ ਕਾਟਨ ਹੈ ਜੀ ਖਾਦੀ ਦੇ ਵਿੱਚ। ਇਹ ਵਾਲਾ ਪੀਸ ਵੀ ਖਾਦੀ ਦੇ ਵਿੱਚ ਰਹੂਗਾ। ਤੁਸੀਂ ਇਹਦੀ ਬੈਕ ਦੇਖ ਸਕਦੇ ਹੋ, ਦੇਖਾ ਐਦਾਂ ਦਾ ਪ੍ਰਿੰਟ, ਇਹਦੇ ਬੈਕ ਐਦਾਂ ਦੀ ਹੈ ਜੀ। ਇਹ ਵੀ ਖਾਦੀ 'ਚ ਰਹਿਣ ਵਾਲਾ ਬਿਲਕੁਲ ਪਿਓਰ ਕਾਟਨ ਸਟੱਫ ਹੈ। ਕੰਪਲੀਟ ਸੂਟ ਮਿਲਣ ਵਾਲਾ ਜੀ ਸਾਢੇ ਤਿੰਨ ਮੀਟਰ ਦੀ ਕੱਟ 'ਚ, ਡਬਲ ਪਣਾ, ਛੇ ਸੌ ਦਾ ਸੂਟ ਪੈਣ ਵਾਲਾ ਜੀ ਤੁਹਾਨੂੰ। ਇਹ ਵਾਲੇ ਪੀਸ ਦੇਖੋ ਜੀ, ਇਹ ਗੀਜ਼ਾ ਕਾਟਨ ਹੈ ਜੀ RASIYA ਦੀ। RASIYA ਦੀ ਜਿਹੜੀ ਗੀਜ਼ਾ ਕਾਟਨ ਰਹਿਣ ਵਾਲੀ ਹੈ, ਦੇਖ ਸਕਦੇ ਹੋ ਤੁਸੀਂ ਗੀਜ਼ਾ ਕਾਟਨ। ਦੇਖੋ ਜੀ ਲਿਖਿਆ ਹੋਇਆ ਗੀਜ਼ਾ ਕਾਟਨ RASIYA, ਠੀਕ ਹੈ ਜੀ। ਬਹੁਤ ਪਿਆਰਾ ਸੌਫਟ ਜਿਹਾ ਕੱਪੜਾ ਹੁੰਦਾ ਇਹ। ਪੂਰਾ ਕੰਪਲੀਟ ਸੂਟ ਹੈ ਜੀ। ਇਹ ਵੀ ਸ਼ਰਟ ਪੀਸ ਰਹੂਗਾ। ਇਹ ਵੀ ਗੀਜ਼ਾ ਕਾਟਨ ਹੈ RASIYA ਦਾ। ਇਹ ਵੀ ਸ਼ਰਟ ਪੀਸ ਰਹਿਣ ਵਾਲਾ, ਬੜਾ ਪਿਆਰਾ ਜਿਹਾ ਸੌਫਟ ਜਿਹਾ ਪੀਸ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਗੀਜ਼ਾ ਕਾਟਨ ਰਹੂਗੀ ਜੀ RASIYA ਦੀ। ਸ਼ਾਇਦ ਤੁਹਾਨੂੰ ਪੂਰਾ ਸੂਟ ਮਿਲ ਜੇ ਜੀ ਇਹ ਵਾਲਾ ਪੀਸ, ਠੀਕ ਹੈ ਜੀ। ਇਹ ਸੂਟ ਪੈਣ ਵਾਲਾ ਤੁਹਾਨੂੰ ਜਾਂ ਸਾਢੇ ਚਾਰ ਮੀਟਰ ਤੱਕ ਵੀ ਹੋ ਸਕਦਾ, ਪੰਜ ਤੱਕ ਵੀ ਹੋ ਸਕਦਾ ਜੀ। RASIYA ਬ੍ਰਾਂਡ ਦਾ ਪੂਰਾ ਸੂਟ ਮਿਲੂਗਾ ਜੀ। ਇਹ ਵੀ ਗੀਜ਼ਾ ਕਾਟਨ ਰਹੂਗਾ ਜੀ RASIYA ਦੀ। ਇਹ ਵਾਲਾ ਸ਼ਰਟ ਪੀਸ ਮਿਲੂਗਾ ਜੀ, ਇਹ ਵੀ ਗੀਜ਼ਾ ਕਾਟਨ ਹੈ RASIYA ਦਾ, ਠੀਕ ਹੈ ਜੀ। RASIYA ਦਾ ਗੀਜ਼ਾ ਕਾਟਨ ਹੈ ਇਹ। ਇਹਦੇ ਤੁਹਾਨੂੰ ਲਿਖਿਆ ਵੀ ਦਿਖਾ ਦਾਂਗੇ ਜੀ ਅਸੀਂ ਸਾਈਡ ਤੇ, ਦੇਖ ਸਕਦੇ ਹੋ ਗੀਜ਼ਾ ਕਾਟਨ, ਇੱਧਰ RASIYA ਦੇਖ ਸਕਦੇ ਹੋ ਤੁਸੀਂ। ਪ੍ਰਿੰਟ ਬੜਾ ਪਿਆਰਾ ਜਿਹਾ ਰਹੂਗਾ ਜੀ ਇਹਦਾ ਵੀ। ਇਹ ਵੱਡੇ ਪਣੇ ਦਾ ਢਾਈ ਮੀਟਰ ਰਹਿਣ ਵਾਲਾ ਜੀ, ਠੀਕ ਹੈ ਜੀ। ਢਾਈ ਮੀਟਰ ਦੇ ਵਿੱਚ ਜਿਹੜਾ ਸੂਟ ਬਣਦਾ ਉਹ ਵੀ ਬਣਾ ਸਕਦੇ ਹੋ। ਜੇਕਰ ਤੁਸੀਂ ਨਾਲ ਬਾਟਮ ਲੈਣੀ ਹੈ ਤਾਂ ਤੁਸੀਂ ਨਾਲ ਬਾਟਮ ਲੈ ਸਕਦੇ ਹੋ ਜੀ, ਐਦਾਂ ਦੀ ਮੈਚਿੰਗ ਕਰਕੇ ਸਾਡੇ ਕੋਲ। ਇਹ ਵੀ ਚੈੱਕ ਕਰੋ ਜੀ, ਇਹ ਬਲੂ ਸ਼ੇਡ ਦੇ ਵਿੱਚ ਰਹੂਗਾ। ਇਹ ਕਾਟਨ ਲਾਉਣ ਹੈ ਜੀ, ਪਿਓਰ ਕਾਟਨ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਪਿਆਰਾ ਸਟਾਫ ਰਹੂਗਾ ਜੀ। ਨੇਵੀ ਬਲੂ ਕਲਰ ਦੇ ਵਿੱਚ ਰਹਿਣ ਵਾਲਾ ਪੀਸ ਹੈ। ਇਹ ਵੀ ਤੁਹਾਨੂੰ ਮਿਲਣ ਵਾਲਾ ਸ਼ਾਇਦ ਇਹਦੀ ਕੱਟ ਰਹੂਗੀ ਜੀ ਚਾਰ ਮੀਟਰ ਤੱਕ ਰਹਿਣ ਵਾਲੀ ਹੈ ਜੀ। ਇਹ ਸਨ ਅੱਜ ਦੇ ਸਾਡੇ। ਲਓ ਜੀ, ਇੱਕ ਇਹ ਵਾਲਾ ਸੂਟ ਵੀ ਆਇਆ ਸਾਡੇ ਕੋਲੇ। ਜਿਹੜੀਆਂ ਮੇਰੀਆਂ ਭੈਣਾਂ ਥੋੜੀਆਂ ਜੀਆਂ ਪੰਜਾਹ ਪਲੱਸ ਹੈ ਜੀ, ਉਹਨਾਂ ਲਈ ਵੀ ਅਸੀਂ ਸਪੈਸ਼ਲ ਸੂਟ ਲੈ ਕੇ ਆਂਦਾ ਕੱਟ ਪੀਸਾਂ ਦੇ ਵਿੱਚ। ਦੇਖੋ ਜੀ, ਆਲ ਓਵਰ ਸੂਟ ਰਹੂਗਾ, ਕੋਈ ਮੈਚਿੰਗ ਨਹੀਂ ਹੈਗੀ ਇਹਦੇ ਵਿੱਚ, ਬਿਲਕੁਲ ਆਲ ਓਵਰ ਸੂਟ ਰਹਿਣ ਵਾਲਾ। ਨੀਚੇ ਦੇਖੋ ਜੀ ਘੇਰੇ ਤੇ ਇਹਦੇ ਵਰਕ ਰਹਿਣ ਵਾਲਾ, ਦੇਖੋ ਚੈੱਕ ਕਰੋ ਘੇਰੇ ਤੇ ਵਰਕ ਹੈ ਜੀ, ਬਹੁਤ ਪਿਆਰਾ ਥ੍ਰੈਡ ਵਰਕ ਹੋਇਆ। ਉੱਪਰ ਸ਼ਰਟ ਦੇ ਵੀ ਛੋਟੀ ਛੋਟੀ ਬੂਟੀ ਜਾ ਰਹੀ ਹੈ। ਪੂਰਾ ਪਾਰਟੀ ਵੇਅਰ ਫੈਂਸੀ ਸਟੱਫ ਦਾ ਸੂਟ ਰਹੂਗਾ ਜੀ। ਦੇਖੋ ਚੈੱਕ ਕਰੋ, ਛੋਟੀ ਛੋਟੀ ਬੂਟੀ ਜਾ ਰਹੀ ਹੈ ਪੂਰੀ ਕੱਟ ਦੇ ਵਿੱਚ, ਪੂਰੀ ਪੰਜ ਮੀਟਰ ਦੀ ਕੱਟ ਵਿੱਚ RASIYA ਬ੍ਰਾਂਡ ਦਾ ਕਾਟਨ ਦਾ ਸੂਟ ਰਹਿਣ ਵਾਲਾ ਜੀ। ਤੇ ਇਹਦੀ ਪ੍ਰਾਈਸ ਵੀ ਰਹਿਣ ਵਾਲੀ ਹੈ ਸਾਢੇ ਸੱਤ ਸੌ ਦੇ ਵਿੱਚ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਕੱਟ ਪੀਸਾਂ ਦੇ ਵਿੱਚ ਸਾਡੇ ਕੋਲੋਂ ਲੈ ਸਕਦੇ ਹੋ ਜੀ, ਠੀਕ ਹੈ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਪੀਸਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਤੇ ਤੁਹਾਨੂੰ ਆਰਡਰ ਤੇ ਸਾਨੂੰ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪਲੀਜ਼ ਸਾਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਮੈਸੇਜ ਛੱਡੋ, ਫੋਨ ਕਾਲ ਨਾ ਕਰੋ ਜੀ, ਕਿਉਂਕਿ ਅਸੀਂ ਫੋਨ ਕਾਲ ਦੇ ਵਿੱਚ ਉਲਝ ਜਾਂਦੇ ਹਾਂ, ਕਿਸੇ ਦਾ ਮੈਸੇਜ ਨਹੀਂ ਅਟੈਂਡ ਹੁੰਦਾ, ਮੇਰੀਆਂ ਭੈਣਾਂ ਨਾਰਾਜ਼ ਹੋ ਜਾਂਦੀਆਂ ਬਹੁਤ ਸਾਰੀਆਂ। ਠੀਕ ਹੈ ਜੀ। ਇੱਕ ਇਹ ਵੀ ਸ਼ਰਟ ਪੈਣ ਵਾਲੀ ਹੈ, ਦੋ ਸੌ ਦੀ ਸ਼ਰਟ ਪਊਗੀ ਤੁਹਾਨੂੰ। ਇੱਦਾਂ ਸੈਲਫ ਪ੍ਰਿੰਟ ਬਣਿਆ ਹੋਇਆ ਜੀ, ਕਾਟਨ, ਪਿਓਰ ਕਾਟਨ ਹੈ, ਸਿਰਫ ਦੋ ਸੌ ਦੀ ਸ਼ਰਟ ਪੈਣ ਵਾਲੀ ਹੈ ਜੀ ਇਹ ਵਾਲੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਐਦਾਂ ਦੇ ਪੀਸ ਲੈਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ। ਧੰਨਵਾਦ ਜੀ ਤੁਹਾਡਾ ਬਹੁਤ।